ਬਹੁਤ ਹੀ ਸਤਿਕਾਰਯੋਗ ਸ਼੍ਰੋਮਣੀ ਅਕਾਲੀ ਦਲ ਦੀ ਸਮੂਹ ਸੀਨੀਅਰ ਲੀਡਰਸ਼ਿਪ, ਮੇਰੇ ਨਾਲ ਆਏ ਹੋਏ ਸਮੂਹ ਖੰਨਾ ਜ਼ਿਲ੍ਹੇ ਦੇ ਵਰਕਰ ਸਾਹਿਬਾਨ, ਮੈਂ ਧੰਨਵਾਦੀ ਹਾਂ ਵੀ ਤੁਸੀਂ ਸਾਰਿਆਂ ਨੇ ਬੜਾ ਡਟ ਕੇ ਸਾਥ ਦਿੱਤਾ, ਵੱਡੀ ਗਿਣਤੀ ਸਾਰੇ ਇੱਥੇ ਪਹੁੰਚੇ ਹੋ। ਅੱਜ ਦਾ ਜਿਹੜਾ ਇਹ ਧਰਨਾ, ਮੈਂ ਇੱਕ ਗੱਲ ਕਹੂੰਗਾ ਵੀ ਕੇਵਲ ਇੱਕ ਸ਼੍ਰੋਮਣੀ ਅਕਾਲੀ ਦਲ ਉਹ ਪਾਰਟੀ ਆ ਜਿਹੜੀ ਇਸ ਧਰਨੇ ਨੂੰ ਦਿਲੋਂ ਲੜ ਸਕਦੀ। ਮੇਰੇ ਹਲਕੇ ਦੇ ਵਿੱਚ, ਸਮਰਾਲੇ ਦੇ ਵਿੱਚ, ਸਾਡੇ ਪਿੰਡ ਬਾਲਿਓ ਪੈਂਦਾ, ਤਕਰੀਬਨ ਢਾਈ ਸੌ ਕਿੱਲਾ ਉੱਥੇ ਦਾ ਐਕਵਾਇਰ ਹੋਣ ਲੱਗਿਆ। ਸਮੁੱਚੀ ਪੰਚਾਇਤ ਮੇਰੇ ਨਾਲ ਅੱਜ ਇੱਥੇ ਪਹੁੰਚੀ ਆ। ਉਹਨਾਂ ਨੂੰ ਜੋ ਪ੍ਰਸ਼ਾਸਨ ਵਾਲੇ ਨੇ ਕਹਿੰਦੇ ਨਾ ਬੜੀ ਵਧੀਆ ਪਾਲਿਸੀ ਆ, ਚਾਰ ਦਿਨ ਹੋ ਗਏ ਇਹਨਾਂ ਦੇ ਮਗਰ ਪ੍ਰਸ਼ਾਸਨ ਨੂੰ ਲੱਗੇ ਹੋਏ ਵੀ ਕਿਸੇ ਤਰੀਕੇ ਸਾਨੂੰ ਕੰਸੈਂਟ ਦੇ ਦਿਓ, ਜੇ ਤੁਸੀਂ ਕੰਸੈਂਟ ਨਾ ਦਿੱਤੀ ਤਾਂ ਦਿੱਲੀ ਤੋਂ ਗਾਲਾਂ ਪੈਣਗੀਆਂ। ਤੁਸੀਂ ਹਾਲਾਤ ਦੇਖੋ ਪੰਜਾਬ ਦੇ ਕੀ ਨੇ। ਪੰਜਾਬ ਤੋਂ ਚੱਲਣ ਵਾਲੀਆਂ ਪਾਰਟੀਆਂ, ਪੰਜਾਬ ਦਾ ਸੋਚਣ ਵਾਲੀਆਂ ਪਾਰਟੀਆਂ ਦਾ ਇਹਨਾਂ ਨੇ ਪਿਛਲੇ ਸਮੇਂ 'ਚ ਇੰਨਾ ਕੁ ਉਹਨਾਂ ਬਾਰੇ ਕੂੜ ਪ੍ਰਚਾਰ ਕੀਤਾ ਕਿ ਕਈ ਲੋਕ ਸਾਡੇ ਵੀ ਦੂਰ ਹੋ ਗਏ ਸੀ ਸਾਤੋਂ। ਪਰ ਮੈਂ ਇੱਕ ਬੇਨਤੀ ਕਰੂੰਗਾ, ਕਿਉਂਕਿ ਮੈਂ ਥੋੜੇ ਸਮੇਂ 'ਚ ਗੱਲ ਕਰਨੀ ਆ, ਪਿਛਲੇ ਦੋ ਦਿਨਾਂ ਦੀਆਂ ਰੈਲੀਆਂ ਨੇ ਜਿੱਥੇ ਇਹਨਾਂ ਦੀ ਨੀਂਦ ਉਡਾਤੀ, ਤੇ ਅੱਜ ਜਿਵੇਂ ਤੁਸੀਂ ਵੱਡੀ ਗਿਣਤੀ 'ਚ ਆਏ ਹੋ, ਮੈਂ ਕੇਵਲ ਇੰਨਾ ਕਹਿਣਾ ਭਗਵੰਤ ਮਾਨ ਸਾਹਿਬ ਨੂੰ ਕਿ ਅਕਾਲੀ ਦਲ ਤਾਂ ਆ ਗਿਆ, ਹੁਣ ਤੁਸੀਂ ਡਾਇਨਾਸੌਰ ਲਿਆਉਣ ਦੀ ਤਿਆਰੀ ਕਰੋ ਪੰਜਾਬ ਦੇ ਵਿੱਚ। ਤਾਂ ਆਪਾਂ ਸਾਰਿਆਂ ਨੇ ਇਕੱਠੇ ਹੋ ਕੇ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾਉਣੀ ਆ। ਉਹ ਸਰਕਾਰ ਬਣੂ ਜਿਹੜੀਆਂ ਤੁਹਾਡੀਆਂ ਸੱਥਾਂ 'ਚੋਂ ਚੱਲੂ, ਉਹ ਸਰਕਾਰ ਬਣੂ, ਉਹ ਲੀਡਰ ਇਹਦਾ ਸੀਐਮ ਸਾਹਿਬ ਸਾਡੇ ਸੁਖਬੀਰ ਸਿੰਘ ਜੀ ਬਾਦਲ, ਜਿਹੜੀ ਤੁਹਾਡੀ ਗੱਲ ਸੁਣ ਕੇ ਅੱਗੇ ਕਰਨਗੇ। ਸੋ ਮੈਂ ਬੇਨਤੀ ਕਰਦਾ ਵੀ ਆਹ ਜਿਹੜਾ ਸਮਾਂ ਦੇਖੋ, ਮੀਂਹ ਜਿੰਨਾ ਮਰਜ਼ੀ ਪੈਂਦਾ, ਆਪਾਂ ਸਾਰੇ ਇਕੱਠੇ ਹੋ ਕੇ ਆਏ ਆ, ਤੇ ਜੇ ਅਕਾਲੀ ਦਲ ਦਾ ਵਰਕਰ ਮੀਂਹ 'ਚ ਨਾ ਖੜੇ ਤਾਂ ਖੜੂਗਾ ਕਿਹੜਾ? ਕਿਉਂਕਿ ਆਪਾਂ ਇਹ ਜਿਹੜੀ ਪਾਰਟੀ ਬਣੀ ਸੀ ਸੰਘਰਸ਼ ਲਈ ਬਣੀ ਸੀ, ਰਾਜ ਲਈ ਨਹੀਂ ਬਣੀ ਸੀ। ਸੋ ਇਹ ਜਿਹੜਾ ਸੰਘਰਸ਼ ਸਾਡਾ ਜਾਰੀ ਰਹੂਗਾ। ਸਮੂਹ ਸੰਗਤ ਦਾ, ਹਲਕਾ ਇੰਚਾਰਜ ਸਾਹਿਬਾਨ ਯਾਦੂ ਜੀ ਦਾ, ਮਦਨੀਪੁਰ ਸਾਹਿਬ ਦਾ, ਢਿੱਲੋਂ ਸਾਹਿਬ ਦਾ, ਸਾਰਿਆਂ ਦਾ ਮੈਂ ਬੜਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਖੰਨੇ ਜ਼ਿਲ੍ਹੇ ਦੇ ਵਿੱਚੋਂ ਸਾਰਿਆਂ ਨੇ ਮੇਰਾ ਸਾਥ ਦਿੱਤਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।